ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਅਖਬਾਰ ਵਿਸ਼ਲੇਸ਼ਣ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੇ ਅਖਬਾਰ ਦੀਆਂ ਪ੍ਰਮੁੱਖ ਖਬਰਾਂ ਅਤੇ ਉਹਨਾਂ ਬਾਰੇ ਗੱਲ ਕਰਾਂਗੇ। ਅੱਜ ਦੇ ਅਖਬਾਰ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ, ਇਸ ਕਰਕੇ ਧਿਆਨ ਨਾਲ ਸੁਣਨਾ ਜੀ, ਠੀਕ ਹੈ। ਪੰਜ ਤਖ਼ਤ, ਇਹਨਾਂ ਦਾ ਕੀ ਮਹੱਤਵ ਹੈ, ਕਿੱਥੇ ਹਨ, ਠੀਕ ਹੈ, ਇਹਨਾਂ ਬਾਰੇ ਗੱਲ ਕਰਦੇ ਹਾਂ। ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ, ਭਾਰਤ ਸਰਕਾਰ ਦੀ ਜਿਹੜੀ ਅਗਨੀਪੱਥ ਯੋਜਨਾ ਹੈ, ਜਿਸ ਤਹਿਤ ਕੀ ਅਗਨੀਵੀਰ ਨੂੰ ਭਰਤੀ ਕੀਤਾ ਜਾਂਦਾ ਹੈ, ਇਸ ਬਾਰੇ ਗੱਲ ਕਰਾਂਗੇ। ਭੂਮੀ ਗ੍ਰਹਿਣ ਐਕਟ, ਜਿਸ ਤਹਿਤ ਕੀ ਹੈ ਜਿਹੜੀ ਲੈਂਡ ਹੈ, ਜ਼ਮੀਨ ਨੂੰ ਅਕਵਾਇਰ ਕੀਤਾ ਜਾਂਦਾ ਸੜਕਾਂ ਵਾਸਤੇ, ਰੇਲਵੇ ਵਾਸਤੇ ਜਾਂ ਕਿਸੇ ਹੋਰ ਸਰਕਾਰੀ ਯੋਜਨਾ ਵਾਸਤੇ, ਇਸ ਵਾਸਤੇ ਕੀ ਹੈ ਭੂਮੀ ਗ੍ਰਹਿਣ ਐਕਟ ਹੈ, ਠੀਕ ਹੈ। ਜਾਣਾਂਗੇ ਭੂਮੀ ਗ੍ਰਹਿਣ ਐਕਟ ਦੀਆਂ ਕੀ ਮੱਦਾਂ ਨੇ। ਜਿਹੜਾ ਇਸਰੋ ਦਾ ਗਗਨਯਾਨ ਮਿਸ਼ਨ ਹੈ, ਇਸ ਤਹਿਤ ਕੀ ਹੈ ਜਿਹੜੇ ਭਾਰਤ ਤੋਂ ਐਸਟਰੋਨੈਟ ਨੂੰ ਕੀ ਹੈ ਅਸਮਾਨ 'ਚ ਭੇਜਿਆ ਜਾਣਾ ਹੈ, ਠੀਕ ਹੈ। ਜਾਣਾਂਗੇ ਗਗਨਯਾਨ ਪ੍ਰੋਜੈਕਟ ਬਾਰੇ। ਪਾਇਲਟ ਬਣਨ ਦੀ ਪੂਰੀ ਪ੍ਰਕਿਰਿਆ ਤੁਹਾਨੂੰ ਦੱਸਾਂਗੇ। ਚਲੋ ਸ਼ੁਰੂ ਕਰਦੇ ਹਾਂ ਜੀ ਅੱਜ ਦੇ ਗੁਰਬਾਣੀ ਸ਼ਬਦ ਤੋਂ। ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਾਹ ਬੈਸਣ ਪਾਈਏ। ਭਾਵ ਜੇ ਅਸੀਂ ਦੁਨੀਆ ਤੇ ਸੇਵਾ ਕਰਾਂਗੇ ਤਾਂ ਹੀ ਅਸੀਂ ਕੀ ਹੈ ਦਰਗਾਹ ਵਿੱਚ ਬੈਠਣ ਦੇ ਯੋਗ ਹੋਵਾਂਗੇ। ਗੁਰੂ ਸਾਹਿਬ ਫਰਮਾਉਂਦੇ ਹਨ ਕਿ ਇਸ ਸੰਸਾਰ ਵਿੱਚ ਰਹਿੰਦਿਆਂ ਸਾਨੂੰ ਦੂਜਿਆਂ ਦੀ ਸੇਵਾ ਅਤੇ ਭਲਾਈ ਦੇ ਕੰਮ ਕਰਨੇ ਚਾਹੀਦੇ ਹਨ। ਨਿਰਾ ਕੀ ਹੈ ਭਗਤੀ ਪਾਠ ਕਰਨ ਨਾਲ ਕੀ ਹੈ ਸਾਨੂੰ ਕੀ ਹੈ ਰੱਬ ਨਹੀਂ ਮਿਲਦਾ। ਸਾਨੂੰ ਇਸ ਵਾਸਤੇ ਲੋੜਵੰਦਾਂ ਦੀ ਮਦਦ ਵੀ ਕਰਨੀ ਚਾਹੀਦੀ ਹੈ, ਤਾਂ ਹੀ ਕੀ ਅਸੀਂ ਇਹ ਰੱਬ ਦੀ ਦਰਗਾਹ ਵਿੱਚ ਸਾਨੂੰ ਕੀ ਹੈ ਮਾਣ ਮਿਲੇਗਾ, ਸਾਨੂੰ ਕੀ ਰੱਬ ਦੀ ਸ਼ਰਨ ਵਿੱਚ ਮਾਣ ਮਿਲੇਗਾ, ਠੀਕ ਹੈ ਜੀ। ਪੰਜਾਬ ਸਰਕਾਰ ਨੇ ਅੰਮ੍ਰਿਤਸਰ, ਸ੍ਰੀ ਅਨੰਦਪੁਰ ਸਾਹਿਬ ਤੇ ਤਲਵੰਡੀ ਸਾਬੋ, ਇਹਨਾਂ ਤਿੰਨਾਂ ਸ਼ਹਿਰਾਂ ਨੂੰ ਪਵਿੱਤਰ ਸ਼ਹਿਰਾਂ ਦਾ ਦਰਜਾ ਦੇ ਦਿੱਤਾ। ਇੱਥੇ ਸ਼ਰਾਬ, ਮੀਟ, ਮਾਂਸ ਦੀ ਵਿਕਰੀ ਤੇ ਕੀ ਹੈ ਪਾਬੰਦੀ ਰਹੇਗੀ, ਠੀਕ ਹੈ ਜੀ। ਜਿਹੜੇ ਸਿੱਖਾਂ ਦੇ ਪੰਜ ਤਖਤ ਨੇ, ਕਿਹੜੇ ਕਿਹੜੇ ਨੇ? ਤਖਤ ਸ਼੍ਰੀ ਅਕਾਲ ਸਾਹਿਬ, ਠੀਕ ਹੈ, ਤਖਤ ਸ਼੍ਰੀ ਕੇਸਗੜ੍ਹ ਸਾਹਿਬ, ਤਖਤ ਸ਼੍ਰੀ ਪਟਨਾ ਸਾਹਿਬ ਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਚ, ਠੀਕ ਹੈ, ਤੇ ਤਖਤ ਸ਼੍ਰੀ ਹਜੂਰ ਸਾਹਿਬ, ਇਹ ਕਿੱਥੇ? ਨੰਦੇੜ ਚ। ਜਾਣਦੇ ਆ ਇਹਨਾਂ ਪੰਜਾਂ ਤਖਤਾਂ ਬਾਰੇ? ਹਾਂ, ਤਖਤ ਸ਼੍ਰੀ ਅਕਾਲ ਤਖਤ ਸਾਹਿਬ, ਠੀਕ ਹੈ ਜੀ, ਇਹ ਕਿੱਥੇ? ਅੰਮ੍ਰਿਤਸਰ ਤੇ। ਇਹ ਸਭ ਤੋਂ ਪੁਰਾਣਾ ਤੇ ਸਰਵਉੱਚਮ ਤਖਤ ਹੈ, ਠੀਕ ਹੈ। ਇਸ ਦੀ ਸਥਾਪਨਾ 1606 ਵਿੱਚ ਛੇਵੇਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕੀਤੀ ਸੀਗੀ, ਠੀਕ ਹੈ। ਇਹ ਤਖਤ ਸਿੱਖਾਂ ਦੀ ਨਿਆਂਪਾਲਿਕਾ ਤੇ ਰਾਜਸੀ ਸ਼ਕਤੀ ਮੀਰੀ ਪੀਰੀ ਦਾ ਕੀ ਪ੍ਰਤੀਕ ਹੈ, ਠੀਕ ਹੈ ਜੀ। ਅੱਗੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ, ਇਹ ਕਿੱਥੇ ਹੈ? ਅਨੰਦਪੁਰ ਸਾਹਿਬ 'ਚ, ਠੀਕ ਹੈ, ਜਿੱਥੇ ਕਿ ਹੁਣ ਜਿਹੜੇ ਸ਼ਹੀਦੀ ਦਿਹਾੜੇ ਹੈ ਇਹਨਾਂ ਨੂੰ ਵੀ ਮਨਾਇਆ ਜਾ ਰਿਹਾ ਹੈ, ਠੀਕ ਹੈ। ਇਹ ਖਾਲਸੇ ਦੀ ਜਨਮ ਭੂਮੀ ਹੈ, ਠੀਕ ਹੈ। ਇਹ ਜਿਹੜਾ ਤਖਤ ਸ਼੍ਰੀ ਅਨੰਦਪੁਰ ਸਾਹਿਬ ਹੈ, ਇੱਥੇ ਹੀ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਆਪਣੇ ਪਰਿਵਾਰ ਸਮੇਤ ਰਹਿੰਦੇ ਸੀਗੇ, ਠੀਕ ਹੈ। 1699 ਵਿੱਚ ਵਿਸਾਖੀ ਵਾਲੇ ਦਿਨ ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ ਕੀ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਖਾਲਸਾ ਪੰਥ ਦੀ ਕੀ ਸਿਰਜਣਾ ਕੀਤੀ ਸੀਗੀ।
ਤਖਤ ਸ੍ਰੀ ਦਮਦਮਾ ਸਾਹਿਬ, ਇਹ ਕਿੱਥੇ ਹੈ? ਤਲਵੰਡੀ ਸਾਬੋ ਬਠਿੰਡਾ ਕੋਲੇ ਹੈ, ਠੀਕ ਹੈ। ਇਸ ਨੂੰ ਗੁਰੂ ਕੀ ਕਾਸ਼ੀ ਵੀ ਕਿਹਾ ਜਾਂਦਾ ਹੈ, ਠੀਕ ਹੈ। ਇੱਥੇ ਕੀ ਗੁਰੂ ਗੋਬਿੰਦ ਸਿੰਘ ਜੀ ਦਾ ਸੰਪੂਰਨ ਸਰੂਪ ਬੀੜ ਲਿਖਵਾਇਆ ਗਿਆ ਸੀਗਾ, ਠੀਕ ਹੈ। ਗੁਰੂ ਗ੍ਰੰਥ ਸਾਹਿਬ ਦਾ ਕੀ ਹੈ, ਪੂਰਾ ਕੀ ਹੈ, ਸਰੂਪ ਲਿਖਵਾਇਆ ਗਿਆ ਸੀ। ਇਸ ਨੂੰ 1966 ਵਿੱਚ ਪੰਜਵੇਂ ਤਖਤ ਵਜੋਂ ਮਾਨਤਾ ਦਿੱਤੀ ਸੀ, ਠੀਕ ਹੈ। ਤਖਤ ਸ੍ਰੀ ਪਟਨਾ ਸਾਹਿਬ, ਇੱਥੇ ਆਪਣੇ ਗੁਰੂ ਗੋਬਿੰਦ ਸਿੰਘ ਜੀ ਦਾ ਬਚਪਨ ਬੀਤਿਆ, ਉਹਨਾਂ ਦਾ ਜਨਮ ਹੋਇਆ ਹੈਗਾ, ਠੀਕ ਹੈ। ਤਖਤ ਸ੍ਰੀ ਹਜੂਰ ਸਾਹਿਬ, ਇਹ ਕਿੱਥੇ ਹੈ? ਨੰਦੇੜ ਮਹਾਰਾਸ਼ਟਰ ਰਾਜ ਵਿੱਚ ਹੈ, ਠੀਕ ਹੈ। ਇੱਥੇ ਗੁਰੂ ਗੋਬਿੰਦ ਸਿੰਘ ਜੀ ਦੀ ਕੀ ਜੋਤੀ ਜੋਤ ਸਮਾਏ ਸੀਗੇ, ਠੀਕ ਹੈ। ਇੱਥੇ ਹੀ ਗੁਰੂ ਸਾਹਿਬ ਨੇ 1708 ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਿੱਖਾਂ ਦੇ ਅਗਲੇ ਗੁਰੂ ਵਜੋਂ ਗੁਰਗੱਦੀ ਸੌਂਪੀ ਸੀ, ਠੀਕ ਹੈ। ਉਸ ਤੋਂ ਬਾਅਦ ਕੀ ਹੈ, ਜਿਹੜੇ ਆਪਣੇ ਗੁਰੂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਹੀ ਆ ਰਹੇ ਨੇ, ਠੀਕ ਹੈ ਜੀ। ਇੱਥੇ ਜਿਹੜਾ ਆਪਣਾ ਜਨਮ ਸਥਾਨ ਕਿਹੜਾ ਗੁਰੂ ਗੋਬਿੰਦ ਸਿੰਘ ਜੀ ਦਾ? ਪਟਨਾ ਸਾਹਿਬ, ਠੀਕ ਹੈ। ਇਹ ਗਲਤ ਲਿਖਿਆ ਇੱਥੇ, ਪਟਨਾ ਸਾਹਿਬ 'ਚ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਸਥਾਨ ਹੈ, ਠੀਕ ਹੈ ਜੀ। ਅੱਗੇ ਚੱਲ, ਸ੍ਰੀ ਗੁਰੂ ਗੋਬਿੰਦ ਜੀ ਅਨੰਦਪੁਰ ਦੇ ਕਿਲ੍ਹੇ ਵਿੱਚ ਕੀ ਆਪਣੇ ਪਰਿਵਾਰ ਸਮੇਤ ਸ਼ਾਂਤੀਪੂਰਵਕ ਰਹਿ ਰਹੇ ਸਨ, ਠੀਕ ਹੈ। ਜਿਹੜੇ ਮੁਗਲ ਫੌਜਾਂ ਤੇ ਪਹਾੜੀ ਰਾਜੇ ਕੀ ਇਹਨਾਂ ਨਾਲ ਯੁੱਧ ਕਰਦੇ ਰਹਿੰਦੇ ਸਨ, ਪਰੰਤੂ ਹਰ ਵਾਰ ਕੀ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਜਿੱਤ ਹੁੰਦੀ ਸੀ, ਠੀਕ ਹੈ। ਉਹ ਨਿੱਤ ਦੀਆਂ ਲੜਾਈਆਂ ਤੋਂ ਤੰਗ ਆ ਕੇ ਉਹਨਾਂ ਕੀ ਕੀਤਾ, ਜਿਹੜੇ ਮੁਗਲ ਫੌਜ ਤੇ ਪਹਾੜੀ ਰਾਜੇ ਨੇ ਇਹਨਾਂ ਨੇ ਇਹ ਇਕੱਠੇ ਹੋ ਗਏ ਤੇ ਇਹਨਾਂ ਕੀ ਆਪਣੀਆਂ ਜਿਹੜੀਆਂ 10 ਲੱਖ ਫੌਜਾਂ ਲੈ ਕੇ ਸ਼੍ਰੀ ਅਨੰਦਪੁਰ ਸਾਹਿਬ ਨੂੰ ਘੇਰਾ ਪਾ ਲਿਆ, ਠੀਕ ਹੈ ਜੀ। ਉਹਨਾਂ ਕਾਫੀ ਮਹੀਨਿਆਂ ਤੱਕ ਜਦੋਂ ਕੀ ਇਹ ਘੇਰਾ ਪਾਈ ਰੱਖਿਆ, ਠੀਕ ਹੈ, ਤੇ ਅੱਗੇ ਨਹੀਂ ਜਾ ਸਕੇ, ਤਾਂ ਫਿਰ ਉਹਨਾਂ ਕੀ ਕੀਤਾ, ਜਿਹੜੇ ਮੁਸਲਮਾਨ ਨੇ ਉਹਨਾਂ ਕੁਰਾਨ ਦੀ ਤੇ ਜਿਹੜੇ ਪਹਾੜੀ ਰਾਜੇ ਸੀ ਉਹਨਾਂ ਗਊ ਦੀ ਕਸਮ ਖਾਧੀ, ਖਾ ਕੇ ਕਿਹਾ ਗੁਰੂ ਸਾਹਿਬ ਨੂੰ ਕਿ ਤੁਸੀਂ ਕਿਲ੍ਹਾ ਛੱਡ ਦਿਓ, ਤੁਹਾਡੇ 'ਤੇ ਕੀ ਹਮਲਾ ਨਹੀਂ ਕਰਾਂਗੇ, ਤੁਸੀਂ ਸ਼ਾਂਤੀਪੂਰਵਕ ਕਿਤੇ ਵੀ ਜਾ ਸਕਦੇ ਹੋ ਤੇ ਜਦੋਂ ਕਿ ਇੱਥੇ ਸ਼ਾਂਤੀ ਬਹਾਲ ਹੋ ਗਈ ਤੇ ਤੁਸੀਂ ਇੱਥੇ ਵਾਪਸ ਆ ਸਕਦੇ ਹੋ, ਠੀਕ ਹੈ। ਤੇ ਗੁਰੂ ਸਾਹਿਬ ਨੂੰ ਯਕੀਨ ਤਾਂ ਨਹੀਂ ਸੀਗਾ ਇਹਨਾਂ 'ਤੇ, ਪਰੰਤੂ ਉਹਨਾਂ ਕੀ ਪਰਿਵਾਰ ਦੇ ਕਹਿਣੇ 'ਤੇ ਬਾਕੀ ਜਿਹੜੇ ਉਹਨਾਂ ਦੇ ਨਾਲ ਸੀਗੇ ਸਿੰਘ, ਉਹਨਾਂ ਦੇ ਕਹਿਣੇ 'ਤੇ ਗੁਰੂ ਸਾਹਿਬ ਨੇ ਇਹਨਾਂ ਦੀ ਗੱਲ ਮੰਨ ਲਈ, ਠੀਕ ਹੈ। ਉਹ 20-21 ਦਸੰਬਰ ਦੀ 1705 ਦੀ ਰਾਤ ਨੂੰ ਗੁਰੂ ਜੀ ਨੇ ਕਿਲ੍ਹਾ ਛੱਡ ਦਿੱਤਾ, ਠੀਕ ਹੈ, ਤੇ ਸਰਸਾ ਨਦੀ ਪਾਰ ਕਰਨ ਲੱਗੇ। ਜਦੋਂ ਸਰਸਾ ਨਦੀ ਦੇ ਨੇੜੇ ਪਹੁੰਚੇ ਤਾਂ ਕੀ ਮੁਗਲ ਫੌਜਾਂ ਨੇ ਆਪਣੀਆਂ ਜਿਹੜੀਆਂ ਕਸਮਾਂ, ਝੂਠੀਆਂ ਕਸਮਾਂ ਖਾਧੀਆਂ ਸੀ, ਉਹ ਤੋੜ ਕੇ ਤੇ ਉਹਨਾਂ 'ਤੇ ਹਮਲਾ ਕਰਤਾ, ਪਿੱਠ 'ਤੇ ਹਮਲਾ ਕਰਿਆ ਹੈਗਾ, ਠੀਕ ਹੈ। ਇਸ ਵਿੱਚ ਕੀ ਹੈ, ਜਿਹੜੇ ਗੁਰੂ ਸਾਹਿਬ ਦਾ ਪਰਿਵਾਰ ਕੀ ਤਿੰਨ ਹਿੱਸਿਆਂ 'ਚ ਵੰਡਿਆ ਗਿਆ, ਠੀਕ ਹੈ। ਜਿਹੜੇ ਵੱਡੇ ਸਾਹਿਬਜ਼ਾਦੇ ਦੇ 40 ਸਿੰਘ ਕੀ ਉਹ ਆਪਣੇ ਗੁਰੂ ਸਾਹਿਬ ਦੇ ਨਾਲ ਕੀ ਚਮਕੌਰ ਵੱਲ ਨਿਕਲ ਗਏ। ਜਿਹੜੀ ਮਾਤਾ ਗੁਜਰੀ ਜੀ ਦੇ ਛੋਟੇ ਸਾਹਿਬਜ਼ਾਦੇ ਉਹ ਗੰਗੂ ਬ੍ਰਾਹਮਣ ਨਾਲ ਚਲੇ ਗਏ, ਜਿਹੜਾ ਕਿੱਥੇ ਚਲੇ ਗਏ ਸੀਗੇ, ਮੋਰਿੰਡੇ ਲੈ ਗਿਆ ਸੀਗਾ। ਗੰਗੂ ਬ੍ਰਾਹਮਣ ਕੌਣ ਹੈ? ਇਹ ਆਪਣੇ ਗੁਰੂ ਜੀ ਦਾ ਰਸੋਈਆ ਸੀਗਾ, ਠੀਕ ਹੈ। ਤੇ ਜਿਹੜੇ ਮਾਤਾ ਸੁੰਦਰੀ ਜੀ ਤੇ ਮਾਤਾ ਸਾਹਿਬ ਕੌਰ ਦਿੱਲੀ ਵੱਲ ਨਿਕਲ ਗਏ, ਠੀਕ ਹੈ ਜੀ। ਉਹ ਜਿਹੜਾ ਗੰਗੂ ਬ੍ਰਾਹਮਣ ਸੀਗਾ, ਠੀਕ ਹੈ ਜੀ, ਉਹ ਇਹਨਾਂ ਨੂੰ ਜਦੋਂ ਆਪਣੇ ਮਾਤਾ ਗੁਜਰੀ ਜੀ ਨੂੰ ਤੇ ਛੋਟੇ ਸਾਹਿਬਜ਼ਾਦਿਆਂ ਨੂੰ, ਠੀਕ ਹੈ, ਆਪਣੇ ਨਾਲ ਲੈ ਗਿਆ, ਮੋਰਿੰਡੇ ਲੈ ਗਿਆ, ਤਾਂ ਉਹ ਕੀ ਬੇਈਮਾਨ ਹੋ ਗਿਆ। ਉਹਨੇ ਸੋਨੇ ਦੀਆਂ ਮੋਹਰਾਂ ਖੋਹ ਲਈਆਂ, ਹੈਂ, ਖੋਹ ਲਈਆਂ ਤੇ ਇਹਨਾਂ ਦੀ ਸ਼ਿਕਾਇਤ ਕੀ ਹੈ, ਸ਼ਿਕਾਇਤ ਕਰਤੀ ਤੇ ਇਹਨਾਂ ਨੂੰ ਗ੍ਰਿਫਤਾਰ ਕਰਵਾ ਦਿੱਤਾ, ਠੀਕ ਹੈ ਜੀ। ਸਰਹੰਦ ਦੇ ਨੇੜੇ ਕੀ ਹੈ, ਇਹਨਾਂ ਨੂੰ ਕੀ ਠੰਡੇ ਬੁਰਜ 'ਚ ਰੱਖਿਆ ਗਿਆ, ਠੀਕ ਹੈ ਜੀ। ਜਦੋਂ ਸਰਹੰਦ ਜਿਹੜਾ ਨਵਾਬ ਵਜ਼ੀਰ ਖਾਨ ਹੈ, ਆਪਣੇ ਛੋਟੇ ਸਾਹਿਬਜ਼ਾਦਿਆਂ ਨੂੰ ਇਸਲਾਮ ਕਬੂਲ ਕਰਨ ਲਈ ਵਾਰ-ਵਾਰ ਕੀ ਲਾਲਚ ਦਿੰਦਾ ਸੀਗਾ, ਠੀਕ ਹੈ, ਧਮਕਾਉਂਦਾ ਸੀਗਾ, ਡਰ ਦਿੰਦਾ ਸੀ, ਪਰੰਤੂ ਉਹਨਾਂ ਆਪਣਾ ਧਰਮ ਨਹੀਂ ਛੱਡਿਆ ਤੇ ਇਹਦੇ ਕਰਕੇ ਕੀ ਹੈ, ਦੋਨਾਂ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ, ਜਿੰਦਾ ਨੀਹਾਂ ਵਿੱਚ ਚਿਣ ਦਿੱਤਾ ਗਿਆ, ਠੀਕ ਹੈ। ਇਹ ਸਦਮਾ ਨਾ ਸਹਾਰਦੇ ਜਿਹੜੇ ਮਾਤਾ ਗੁਜਰੀ ਜੀ ਸੀਗੇ, ਇਹਨਾਂ ਦੇ ਦਾਦੀ ਜੀ, ਉਹ ਵੀ ਕੀ ਆਪਣਾ ਉਹਨਾਂ ਨੇ ਵੀ ਆਪਣੇ ਪ੍ਰਾਣ ਤਿਆਗ ਦਿੱਤੇ। ਛੋਟੇ ਸਾਹਿਬਜ਼ਾਦੇ ਸਾਹਿਬਜ਼ਾਦਾ ਜੋਰਾਵਰ ਸਿੰਘ, ਉਦੋਂ ਇਹਨਾਂ ਦੀ ਉਮਰ 9 ਸਾਲ ਸੀਗੀ, ਠੀਕ ਹੈ, ਤੇ ਸਾਹਿਬਜ਼ਾਦਾ ਫਤਿਹ ਸਿੰਘ, ਉਦੋਂ ਇਹਨਾਂ ਦੀ ਉਮਰ 7 ਸਾਲ ਸੀਗੀ, ਠੀਕ ਹੈ। ਵੱਡੇ ਸਾਹਿਬਜ਼ਾਦੇ ਅਜੀਤ ਸਿੰਘ ਜੀ, ਠੀਕ ਹੈ, 18 ਸਾਲ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਇਹਨਾਂ ਦੀ ਉਮਰ ਸੀ 14 ਸਾਲ। ਜਦੋਂ ਕਿ ਇਹ ਆਪਣੇ ਜਦੋਂ ਇਹ ਸਰਸਾ ਨਦੀ ਤੋਂ ਵਿਛੜੇ ਤਾਂ ਗੁਰੂ ਸਾਹਿਬ ਨਾਲ ਕਿੱਥੇ ਚਲੇ ਗਏ ਸੀ? ਚਮਕੌਰ ਦੀ ਗੜ੍ਹੀ ਵਿੱਚ। ਉੱਥੇ ਮੁਗਲ ਫੌਜਾਂ ਨਾਲ ਇਹਨਾਂ ਕੀ ਭਿਆਨਕ ਯੁੱਧ ਹੋਇਆ ਤੇ ਉੱਥੇ ਆਪਣੀ ਇਹਨਾਂ ਸ਼ਹਾਦਤ ਪ੍ਰਾਪਤ ਕੀਤਾ, ਠੀਕ ਹੈ ਜੀ। ਅੱਗੇ ਚੱਲਦੇ ਹਾਂ। ਸਾਬਕਾ ਅਗਨੀਵੀਰਾਂ ਲਈ BSF ਵਿੱਚ 50% ਕੋਟਾ, ਪਹਿਲਾਂ ਕਿੰਨਾ ਸੀ? 10% ਸੀਗਾ, ਠੀਕ ਹੈ। ਹੁਣ ਗ੍ਰਹਿ ਮੰਤਰਾਲੇ ਨੇ ਇਹਦੇ ਵਿੱਚ ਸੋਧ ਕੀਤੀ ਹੈ। ਇਹ ਜਿਹੜੀ ਅਗਨੀਪੱਥ ਯੋਜਨਾ ਹੈ, ਇਹ ਭਾਰਤ ਸਰਕਾਰ ਵੱਲੋਂ ਜੂਨ 2022 ਚ ਤਿੰਨੋਂ ਸੈਨਾਵਾਂ, ਥਲ ਸੈਨਾ, ਜਲ ਸੈਨਾ ਤੇ ਹਵਾਈ ਸੈਨਾ ਵਿੱਚ ਕੀ ਹੈ, ਭਰਤੀ ਵਾਸਤੇ ਇੱਕ ਪ੍ਰਕਿਰਿਆ ਸ਼ੁਰੂ ਕੀਤੀ ਗਈ, ਇਸ ਨੂੰ ਅਗਨੀਪੱਥ ਕਿਹਾ ਜਾਂਦਾ, ਠੀਕ ਹੈ। ਇਹ ਜਿਹੜੇ ਭਰਤੀ ਹੋਣ ਵਾਲੇ ਨੌਜਵਾਨ, ਉਹਨਾਂ ਨੂੰ ਅਗਨੀਵੀਰ ਦਾ ਨਾਂ ਦਿੱਤਾ ਗਿਆ, ਠੀਕ ਹੈ। ਮੁੱਖ ਵਿਸ਼ੇਸ਼ਤਾਵਾਂ ਕੀ ਨੇ ਇਹਨਾਂ ਦਾ? ਸੇਵਾ ਕਾਲ ਕਿੰਨਾ? ਸਿਰਫ 4 ਸਾਲ ਰੱਖਿਆ ਗਿਆ ਹੈ, ਠੀਕ ਹੈ, ਜਿਸ ਵਿੱਚ ਕੀ ਸਿਖਲਾਈ ਦਾ ਸਮਾਂ, ਟ੍ਰੇਨਿੰਗ ਵੀ ਵਿੱਚ ਸ਼ਾਮਲ ਹੈ, ਠੀਕ ਹੈ। ਯੋਗਤਾ ਕੀ ਹੈ? ਜਦੋਂ 17.5 ਸਾਲ ਤੋਂ 21 ਸਾਲ ਦੇ ਵਿਚਕਾਰ ਉਮਰ ਹੋਣੀ ਚਾਹੀਦੀ ਹੈ ਭਰਤੀ ਵਾਸਤੇ, ਠੀਕ ਹੈ। ਭਰਤੀ ਪ੍ਰਕਿਰਿਆ ਸਾਲ ਵਿੱਚ ਦੋ ਵਾਰ ਰੈਲੀਆਂ ਹੁੰਦੀਆਂ ਆਲ ਇੰਡੀਆ, ਠੀਕ ਹੈ, ਪੱਧਰ ਤੇ, ਠੀਕ ਹੈ। 4 ਸਾਲ ਬਾਅਦ ਕੀ ਹੈ, ਸਿਰਫ ਕੀ ਹੈ, ਜਿਹੜੇ 25% ਅਗਨੀਵੀਰ ਹੈ ਉਹਨਾਂ ਨੂੰ ਕੀ ਹੈ, ਮੈਰਿਟ ਦੇ ਆਧਾਰ ਫੌਜ ਤੇ ਪੱਕੇ ਤੌਰ ਤੇ ਰੱਖਿਆ ਜਾਂਦਾ, ਬਾਕੀਆਂ 75% ਨੂੰ ਕੀ ਹੈ, ਸੇਵਾ ਮੁਕਤ ਕਰ ਦਿੱਤਾ ਜਾਂਦਾ, ਠੀਕ ਹੈ। ਪਹਿਲੇ ਸਾਲ ਕੀ 30,000 ਤਨਖਾਹ ਪੱਕੀ ਬੰਨੀ ਗਈ ਹੈ, ਠੀਕ ਹੈ, ਉਹ ਤੇ ਚੌਥੇ ਸਾਲ ਕੀ ਹੈ, 40,000 ਰੁਪਏ ਤੱਕ ਪਹੁੰਚਦੀ ਹੈ, ਠੀਕ ਹੈ। 4 ਸਾਲ ਦੀ ਜਦੋਂ ਸੇਵਾ ਪੂਰੀ ਹੋ ਗਈ, ਅਗਨੀਵੀਰਾਂ ਨੂੰ ਕਿੰਨਾ ਲਗਭਗ 11-12 ਲੱਖ ਰੁਪਇਆ ਕੀ ਹੈ, ਵਿਆਜ ਸਮੇਤ ਕੀ ਹੈ, ਇੱਕ ਮੁਸ਼ਤ ਰਾਸ਼ੀ ਦਿੱਤੀ ਜਾਂਦੀ ਹੈ ਤੇ ਤਾਂ ਜੋ ਆਪਣਾ ਅੱਗੇ ਕਾਰੋਬਾਰ ਚਲਾ ਸਕਣ, ਠੀਕ ਹੈ। ਬੀਮਾ ਕਵਰ ਵੀ ਦਿੱਤਾ ਜਾਂਦਾ ਹੈਗਾ ਇਹਨਾਂ ਨੂੰ, ਠੀਕ ਹੈ। ਪੈਨਸ਼ਨ ਨਹੀਂ ਮਿਲਦੀ ਅਗਨੀਵੀਰਾਂ ਨੂੰ। ਜਿਵੇਂ ਹੁਣ ਪਹਿਲਾਂ ਸੀਗੇ ਫੌਜ ਦੇ ਜਿਹੜੇ, ਉਹਨਾਂ ਨੂੰ ਪੈਨਸ਼ਨ ਮਿਲਦੀ ਸੀ, ਪਰੰਤੂ ਹੁਣ ਅਗਨੀਵੀਰ ਜਿਹੜੇ ਭਰਤੀ ਹੁੰਦੇ ਉਹਨਾਂ ਨੂੰ ਪੈਨਸ਼ਨ ਨਹੀਂ ਮਿਲਦੀ ਹੈਗੀ, ਠੀਕ ਹੈ।
ਸਰਕਾਰ ਨੇ ਇਹ ਸਕੀਮ ਲਿਆਂਦੀ ਸੀਗੀ ਵੀ ਜਿਹੜੇ ਫੌਜ ਵਿੱਚ ਕੀ ਹੈ ਨੌਜਵਾਨਾਂ ਨੂੰ ਲੈ ਕੇ ਆਉਣਾ, ਠੀਕ ਹੈ। ਪਹਿਲਾਂ ਔਸਤ ਉਮਰ ਫੌਜ ਵਿੱਚ ਕਿੰਨੀ? 32 ਸਾਲ, ਹੁਣ ਇਹ ਕਹਿੰਦੇ ਕਿ 24 ਤੋਂ 26 ਸਾਲ ਅਸੀਂ ਲੈ ਕੇ ਆਉਣੀ ਹੈ, ਠੀਕ ਹੈ ਜੀ। ਚੁਣੌਤੀਆਂ ਕੀ ਨੇ? ਜਿਹਨਾਂ 4 ਸਾਲ ਬਾਅਦ ਨੌਕਰੀ ਕਰਨ ਤੋਂ ਬਾਅਦ ਜਿਹੜੇ 75% ਨੌਜਵਾਨ ਨੇ, ਠੀਕ ਹੈ, ਉਹਨਾਂ ਕੋਲ ਤਾਂ ਰੁਜ਼ਗਾਰ ਨਹੀਂ ਰਿਹਾ ਹੈਗਾ, ਠੀਕ ਹੈ, ਉਹਨਾਂ ਕੋਲ ਰੁਜ਼ਗਾਰ ਤਾਂ ਨਹੀਂ ਰਿਹਾ, ਉਹ ਕੀ ਹੈ ਆਪਣੇ ਰਿਟਾਇਰ ਹੋ ਕੇ ਘਰੇ ਬਹਿ ਗਏ। ਜਿਹੜੇ 25% ਉਹਨਾਂ ਨੂੰ ਫੌਜ 'ਚ ਰੱਖਿਆ ਗਿਆ, ਠੀਕ ਹੈ ਜੀ। ਅੱਗੇ ਚੱਲਦੇ ਹਾਂ। ਭੂਮੀ ਗ੍ਰਹਿਣ ਐਕਟ ਹੈ ਜਿਹੜਾ, ਠੀਕ ਹੈ, ਲੈਂਡ ਐਕੁਜੀਸ਼ਨ ਐਕਟ, ਠੀਕ ਹੈ, ਇਹ 2013 ਤੋਂ ਲਾਗੂ ਹੈ। ਇਹਦਾ ਮਕਸਦ ਕੀ ਹੈ? ਜਿਹੜਾ ਰੇਲਵੇ ਹਾਈਵੇ ਵਾਸਤੇ ਕੀ ਹੈ ਜਿਹੜੀ ਜ਼ਮੀਨ ਨੂੰ ਅਕਵਾਇਰ ਕਰਨਾ, ਠੀਕ ਹੈ। ਕਿੰਨਾ ਮੁਆਵਜ਼ਾ ਦਿੱਤਾ ਜਾਂਦਾ ਹੈ, ਠੀਕ ਹੈ। ਪੇਂਡੂ ਖੇਤਰ ਵਿੱਚ ਕੀ ਹੈ ਮਾਰਕੀਟ ਕੀਮਤ ਦਾ 4 ਗੁਣਾ ਤੱਕ ਕੀ ਹੈ ਜਿਹੜਾ ਰੇਟ ਦਿੱਤਾ ਜਾਂਦਾ ਜ਼ਮੀਨ ਦਾ, ਠੀਕ ਹੈ ਜੀ। ਤੇ ਸ਼ਹਿਰੀ ਖੇਤਰ ਵਿੱਚ ਲਗਭਗ 2 ਗੁਣਾ, ਠੀਕ ਹੈ। ਤੇ ਮੁਆਵਜ਼ੇ ਦੀ ਜਿਹੜੀ ਕੁੱਲ ਰਕਮ ਹੈ ਉਹਦੇ ਤੇ 100% ਕੀ ਹੈ ਵਾਧੂ ਰਾਸ਼ੀ ਵੀ ਦਿੱਤੀ ਜਾਂਦੀ, ਮਤਲਬ ਜੇ ਕਿਸੇ ਦਾ ਘਰ ਹੈ ਤਾਂ ਉਹਦਾ ਉਜਾੜੇ ਵਜੋਂ ਹਰਜਾਨਾ ਵੀ ਦਿੱਤਾ ਜਾਂਦਾ ਹੈਗਾ, ਠੀਕ ਹੈ। ਸਹਿਮਤੀ ਕੀ ਹੋਣੀ ਚਾਹੀਦੀ ਹੈ ਜੇ ਮਤਲਬ ਤੇ ਨਿੱਜੀ ਪ੍ਰੋਜੈਕਟ ਲਈ ਜੇ ਕੋਈ ਪ੍ਰਾਈਵੇਟ ਪ੍ਰੋਜੈਕਟ ਲਾਉਣਾ ਹੈਗਾ ਤਾਂ 80% ਕੀ ਹੈ ਜ਼ਮੀਨ ਮਾਲਕਾਂ ਦੀ ਸਹਿਮਤੀ ਚਾਹੀਦੀ ਹੈ। ਜੇਕਰ ਪ੍ਰਾਈਵੇਟ ਤੇ ਸਰਕਾਰ ਮਿਲ ਕੇ ਕੰਮ ਚਲਾ ਰਹੇ ਹੈਗੇ ਆ ਤਾਂ ਕੀ 70% ਜ਼ਮੀਨ ਮਾਲਕਾਂ ਦੀ ਸਹਿਮਤੀ ਚਾਹੀਦੀ ਹੈਗੀ ਹੈ, ਠੀਕ ਹੈ। ਸਰਕਾਰੀ ਇਕੱਲਾ ਸਰਕਾਰ ਜੇ ਪ੍ਰੋਜੈਕਟ ਲਾ ਰਹੀ ਹੈ, ਠੀਕ ਹੈ, ਨਿੱਜੀ ਪ੍ਰੋਜੈਕਟ ਪ੍ਰਾਈਵੇਟ ਹੋ ਗਏ, ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਸਰਕਾਰ ਤੇ ਪ੍ਰਾਈਵੇਟ ਮਿਲ ਕੇ ਤੇ ਸਰਕਾਰੀ ਇਕੱਲੇ ਸਰਕਾਰੀ ਵਾਸਤੇ, ਠੀਕ ਹੈ। ਇਹ ਸਹਿਮਤੀ ਦੀ ਸ਼ਰਤ ਲਾਜ਼ਮੀ ਨਹੀਂ ਹੈ, ਪਰ ਮੁਆਵਜ਼ਾ ਨਿਯਮਾਂ ਅਨੁਸਾਰ ਦੇਣਾ ਪੈਂਦਾ, ਠੀਕ ਹੈ। ਮਤਲਬ ਜੇ ਜ਼ਮੀਨ ਦੇਣ ਵਾਸਤੇ ਕੀ ਲੋਕ ਸਹਿਮਤ ਵੀ ਨਹੀਂ ਤਾਂ ਵੀ ਕੀ ਸਰਕਾਰ ਧੱਕੇ ਨਾਲ ਜ਼ਮੀਨ ਲੈ ਸਕਦੀ ਹੈ ਇਸ ਐਕਟ ਤਹਿਤ, ਠੀਕ ਹੈ। ਇਸ ਐਕਟ ਤਹਿਤ ਕੀ ਇੱਕ ਸਮਾਜਿਕ ਪ੍ਰਭਾਵ ਮੁਲਾਂਕਣ ਵੀ ਕੀਤਾ ਜਾਂਦਾ, ਸੋਸ਼ਲ ਇੰਪੈਕਟ ਅਸੈਸਮੈਂਟ। ਮਤਲਬ ਜਿਹੜਾ ਪ੍ਰੋਜੈਕਟ ਲਾਉਣਾ ਹੈ ਉਹ ਜਨਤਕ ਹਿੱਤ ਵਿੱਚ ਹੈ, ਲੋਕਾਂ ਦੇ ਹਿੱਤ ਵਿੱਚ ਹੈ ਕਿ ਨਹੀਂ ਹੈ, ਇਸ ਨਾਲ ਕਿੰਨੇ ਪ੍ਰਭਾਵ ਜਿਹੜੇ ਪਰਿਵਾਰ ਨੇ ਉਹ ਪ੍ਰਭਾਵਿਤ ਹੋਣਗੇ, ਠੀਕ ਹੈ। ਜਿਹੜੀ ਜ਼ਮੀਨ ਕੀ ਅਕਵਾਇਰ ਕੀਤੀ ਜਾਂਦੀ ਹੈ ਉਹਦੀ ਉਪਜਾਊ ਸ਼ਕਤੀ ਕਿੰਨੀ ਹੈ, ਠੀਕ ਹੈ। ਇਸਰੋ ਵੱਲੋਂ ਕੀ ਹੈ ਪੈਰਾਸ਼ੂਟਾਂ ਦਾ ਸਫਲ ਪ੍ਰੀਖਣ ਕੀਤਾ ਗਿਆ, ਠੀਕ ਹੈ ਜੀ। ਜਿਹੜਾ ਕਰਿਊ ਮੋਡਿਊਲ ਹੈ, ਠੀਕ ਹੈ, ਉਹਦੀ ਰਫ਼ਤਾਰ ਘਟਾਉਣ ਲਈ ਕੀ ਪੈਰਾਸ਼ੂਟਾਂ ਦਾ ਆਪਣੇ ਵਰਤੋਂ ਕੀਤੀ ਜਾਂਦੀ ਹੈ, ਠੀਕ ਹੈ। ਮਤਲਬ ਜਦੋਂ ਜਿਹੜੇ ਆਪਣੇ ਐਸਟਰੋਨਟ ਨੇ ਉੱਪਰ ਅਸਮਾਨ 'ਚ ਜਾਣਗੇ, ਜਦੋਂ ਉਹਨਾਂ ਨੇ ਵਾਪਸ ਆਉਣਾ ਹੈਗਾ, ਠੀਕ ਹੈ, ਤੇ ਉਹ ਜਦੋਂ ਵਾਪਸ ਆਉਣਾ ਹੈ ਤਾਂ ਉਹਨਾਂ ਦੀ ਜਿਹੜੀ ਸਪੀਡ ਵਾਪਸ ਆਉਣ ਦੀ ਹੈ, ਠੀਕ ਹੈ, ਉਹਨੂੰ ਘਟਾਉਣ ਵਾਸਤੇ ਕੀ ਹੈ ਪੈਰਾਸ਼ੂਟਾਂ ਨੂੰ ਵਰਤਿਆ ਜਾਂਦਾ, ਠੀਕ ਹੈ। ਉਹ ਕੀ ਹੈ ਸਫਲ ਆਪਣੀ ਜਿਹੜੀ ਇਸਰੋ ਉਹਦੇ 'ਚ ਉਹਨਾਂ ਸਫਲਤਾ ਪ੍ਰਾਪਤ ਕਰ ਲਈ, ਠੀਕ ਹੈ। ਗਗਨਯਾਨ ਕੀ ਹੈ? ਇਹ ਭਾਰਤ ਦਾ ਪਹਿਲਾ ਕੀ ਹੈ ਮਨੁੱਖੀ ਪੁਲਾੜ ਮਿਸ਼ਨ ਹੈ। ਇਹ ਭਾਰਤ ਦੀ ਜਿਹੜੀ ਸੰਸਥਾ ਹੈ ਇਸਰੋ, ਠੀਕ ਹੈ, ਇੰਡੀਅਨ ਸਪੇਸ ਰਿਸਰਚ ਆਰਗੇਨਾਈਜੇਸ਼ਨ, ਉਹਨਾਂ ਵੱਲੋਂ ਕੀ ਹੈ ਚਲਾਇਆ ਗਿਆ, ਠੀਕ ਹੈ। ਇਹਦੇ 'ਚ ਕੀ ਆਪਣੇ ਘੱਟੋ ਘੱਟ ਕੀ ਹੈ ਜਿਹੜੇ 3 ਮੈਂਬਰ ਕੀ ਮੈਂਬਰਾਂ ਨੂੰ ਕੀ 400 ਕਿਲੋਮੀਟਰ ਦੀ ਜਿਹੜੀ ਉਚਾਈ ਹੈ ਧਰਤੀ ਤੋਂ ਲੋ ਅਰਥ ਔਰਬਿਟ 'ਚ ਭੇਜਿਆ ਜਾਏਗਾ, ਠੀਕ ਹੈ। ਲਗਭਗ 3 ਤੋਂ 4 ਦਿਨ ਉੱਥੇ ਬਿਤਾਉਣਗੇ, ਫਿਰ ਕੀ ਉਹ ਸਮੁੰਦਰ, ਭਾਰਤੀ ਸਮੁੰਦਰ ਵਿੱਚ ਕੀ ਹੈ, ਲੈਂਡਿੰਗ ਰਾਹੀਂ ਸੁਰੱਖਿਅਤ ਵਾਪਸ ਆਉਣਗੇ। ਜਦੋਂ ਸੁਰੱਖਿਅਤ ਵਾਪਸ ਆਉਣਗੇ ਤੇ ਉਦੋਂ ਹੀ ਇਹ ਕਿ ਪੈਰਾਸ਼ੂਟ ਨੇ ਜਿਹੜੀ ਇਹਨਾਂ ਦੀ ਵਰਤੋਂ ਕੀਤੀ ਜਾਏਗੀ ਉਹਨਾਂ ਦੀ ਸਪੀਡ ਨੂੰ ਘਟਾਉਣ ਵਾਸਤੇ, ਠੀਕ ਹੈ। ਉਹ ਜਦੋਂ ਥੱਲੇ ਆ ਰਹੇ ਹੋਣਗੇ, ਪੈਰਾਸ਼ੂਟ ਖੁੱਲ੍ਹ ਜਾਣਗੇ ਤੇ ਕੀ ਹੈ, ਉਹਨਾਂ ਦੀ ਸਪੀਡ ਘੱਟ ਜਾਏਗੀ ਤੇ ਉਹ ਜਿਹੜੀ ਸੇਫ ਲੈਂਡਿੰਗ ਹੋ ਜਾਏਗੀ, ਠੀਕ ਹੈ, ਸੁਰੱਖਿਅਤ ਲੈਂਡਿੰਗ ਉਹਨਾਂ ਦੀ ਹੋਏਗੀ, ਠੀਕ ਹੈ। ਇਸ ਵਾਸਤੇ ਜਿਹੜਾ ਲਾਂਚ ਵਹੀਕਲ ਕਿਹੜਾ ਯੂਜ਼ ਕੀਤਾ ਜਾਏਗਾ? LMV 3, ਠੀਕ ਹੈ, ਲਾਂਚ ਵਹੀਕਲ ਮਾਰਕ 3, ਇਹ ਰਾਕਟ ਦੀ ਵਰਤੋਂ ਕੀਤੀ। ਇਸ ਨਾਲ ਕੀ ਹੈ, ਪਹਿਲਾਂ GSLV mark 3 ਵੀ ਇਹਨੂੰ ਕਿਹਾ ਜਾਂਦਾ ਸੀ, ਠੀਕ ਹੈ। ਇਹ ਜਿਹੜਾ ਰਾਕਟ ਹੈ, ਜਿਹੜੇ ਆਪਣੇ ਤਿੰਨ ਐਸਟਰੋਨਟ ਨੇ ਉਹਨਾਂ ਨੂੰ ਅਸਮਾਨ 'ਚ ਲੈ ਕੇ ਜਾਏਗਾ, ਠੀਕ ਹੈ। ਮੁੱਖ ਹਿੱਸੇ ਕਿਹੜੇ ਨੇ? ਕਰਿਊ ਮੋਡਿਊਲ ਤੇ ਸਰਵਿਸ ਮੋਡਿਊਲ। ਕਰਿਊ ਮੋਡਿਊਲ ਜਿਹਦੇ 'ਚ ਕੀ ਪੁਲਾੜ ਯਾਤਰੀ ਬਹਿਣਗੇ, ਠੀਕ ਹੈ, ਜਿਹੜੇ ਜਾਣਗੇ, ਠੀਕ ਹੈ। ਸਰਵਿਸ ਮੋਡਿਊਲ ਇਹ ਕੀ ਕਰਿਊ ਮੋਡਿਊਲ ਨੂੰ ਸਪੋਰਟ ਦੇਣ ਵਾਲਾ, ਠੀਕ ਹੈ। ਇਹਦੇ 'ਚ ਕੀ ਹੈ, ਤੇਲ ਹੋਊਗਾ ਜਿਹੜਾ ਊਰਜਾ ਦੇਣ ਵਾਸਤੇ, ਠੀਕ ਹੈ। ਮਤਲਬ ਦੋ ਹਿੱਸੇ ਨੇ, ਠੀਕ ਹੈ। ਪੁਲਾੜ ਯਾਤਰੀਆਂ ਦੀ ਚੋਣ ਕਿਵੇਂ? ਭਾਰਤ ਨੇ ਮਿਸ਼ਨ ਲਈ ਹਵਾਈ ਸੈਨਾ ਦੀ ਆਪਣੇ ਚਾਰ ਕੀਤੇ ਜੀ, ਕੈਪਟਨ ਪ੍ਰਸ਼ਾਂਤ ਬਾਲਾਕ੍ਰਿਸ਼ਨਨ, ਠੀਕ ਹੈ, ਗਰੁੱਪ ਕੈਪਟਨ ਅਜੀਤ ਕ੍ਰਿਸ਼ਨਨ ਤੇ ਗਰੁੱਪ ਕੈਪਟਨ ਅੰਗਦ ਪ੍ਰਤਾਪ ਤੇ ਵਿੰਗ ਕਮਾਂਡਰ ਸ਼ੁਭਾਂਸ਼ੂ ਸ਼ੁਕਲਾ, ਠੀਕ ਹੈ। ਇਹ ਇਹਨਾਂ ਦੀ ਚਾਰ ਪਾਇਲਟਾਂ ਦੀ ਆਪਣੇ ਚੋਣ ਕਰ ਲਈ ਹੈ, ਠੀਕ ਹੈ। ਅਹਿਮ ਪੜਾਅ ਕਿੰਨੇ ਨੇ? ਟੈਸਟ ਪਹਿਲਾਂ ਕੀ 2023-24 ਚ ਆਪਣੇ ਸਫਲ ਟੈਸਟ, ਜਿਵੇਂ ਕਰੂ ਐਸਕੇਪ ਸਿਸਟਮ ਦਾ ਪ੍ਰੀਖਣ ਕਰ ਚੁੱਕਿਆ ਇਸਰੋ, ਠੀਕ ਹੈ। ਵਾਯੋਮਿੱਤਰਾ ਮੁੱਖ ਮਿਸ਼ਨ ਤੋਂ ਪਹਿਲਾਂ ਇਹ ਇੱਕ ਕੀ ਹੈ, ਰੋਬੋਟ ਨੂੰ ਭੇਜਿਆ ਜਾਏਗਾ, ਠੀਕ ਹੈ। ਰੋਬੋਟ ਨੂੰ ਭੇਜਿਆ ਗਿਆ, ਦੇਖਿਆ ਜਾਏਗਾ ਕਿ ਮਤਲਬ ਜੇ ਆਪਣਾ ਪ੍ਰੀਖਣ ਕੀ ਸਫਲ ਹੁੰਦਾ ਹੈ ਤਾਂ ਠੀਕ ਹੈ, ਉਸ ਤੋਂ ਬਾਅਦ ਹੀ ਕੀ ਹੈ, ਜਿਹੜੇ ਮਨੁੱਖਾਂ ਨੂੰ ਭੇਜਿਆ ਜਾਏਗਾ, ਠੀਕ ਹੈ ਜੀ। ਜੇ ਆਪਣਾ ਮਿਸ਼ਨ ਸਫਲ ਹੁੰਦਾ ਹੈ ਤਾਂ ਕੀ ਭਾਰਤ ਕੀ ਹੈ, ਦੁਨੀਆ ਦਾ ਚੌਥਾ ਦੇਸ਼ ਬਣ ਜਾਏਗਾ। ਪਹਿਲਾਂ ਅਮਰੀਕਾ, ਰੂਸ, ਚੀਨ ਤੋਂ ਬਾਅਦ ਆਪਣਾ ਭਾਰਤ ਚੌਥਾ ਦੇਸ਼ ਬਣ ਜਾਏਗਾ, ਠੀਕ ਹੈ ਜੀ। ਅੱਗੇ ਚੱਲਦੇ ਹਾਂ। ਪੰਜਾਬ ਦੇ ਮੁੱਖ ਮੰਤਰੀ ਜਿਹੜੇ ਆਪਣੇ ਭਗਵੰਤ ਮਾਨ ਜੀ ਨੇ, ਠੀਕ ਹੈ, ਇਹ ਜਿਹੜੀ ਪਟਿਆਲਾ ਵਿੱਚ ਜਿਹੜੀ ਪਟਿਆਲਾ 'ਚ ਐਵੀਏਸ਼ਨ ਕਲੱਬ ਹੈ, ਉੱਥੇ ਗਏ ਨੇ ਤੇ ਉਹਨਾਂ ਕਿਹਾ ਕਿ ਜਿਹੜੇ ਹਵਾਬਾਜ਼ੀ ਖੇਤਰ ਵਿੱਚ ਪੰਜਾਬ ਕੀ ਹੈ, ਧੁਰਾ ਬਣ ਕੇ ਉੱਭਰੇਗਾ, ਠੀਕ ਹੈ। ਜਿਹੜਾ ਪਟਿਆਲਾ ਦਾ ਐਵੀਏਸ਼ਨ ਕਲੱਬ ਹੈ, ਇੱਥੇ ਲਗਭਗ ਕੀ ਹੈ, 50 ਲੱਖ ਰੁਪਇਆ ਖਰਚਾ ਆਉਂਦਾ ਹੈ, ਠੀਕ ਹੈ, ਪਾਇਲਟ ਦੀ ਟ੍ਰੇਨਿੰਗ ਵਾਸਤੇ, ਤੇ ਪੰਜਾਬ ਸਰਕਾਰ ਕੀ ਹੈ, 50% ਸਬਸਿਡੀ ਦਿੰਦੀ ਹੈ, ਮਤਲਬ 25 ਲੱਖ ਰੁਪਈਆ ਖਰਚਾ ਆਪਦੇ ਕੋਲੋਂ ਦਿੰਦੀ ਹੈ, ਠੀਕ ਹੈ। ਪਾਇਲਟ ਬਣਨ ਵਾਸਤੇ ਕੀ ਕੀ ਕਰਨਾ ਪੈਂਦਾ, ਕੀ ਯੋਗਤਾਵਾਂ ਹੋਣੀ ਚਾਹੀਦੀ ਤੁਹਾਨੂੰ? ਕੀ ਹੈ, 12ਵੀਂ ਚ ਕੀ ਹੈ, ਫਿਜ਼ਿਕਸ ਤੇ ਮੈਥ ਲਾਜ਼ਮੀ ਹੋਣਾ ਚਾਹੀਦਾ, ਠੀਕ ਹੈ, ਤੇ 50% ਅੰਕ ਲਾਜ਼ਮੀ ਹੋਣੇ ਚਾਹੀਦੇ ਨੇ, ਠੀਕ ਹੈ। ਮਤਲਬ ਕੀ ਹੈ, ਜਿਹੜੀ ਪਲੱਸ 1 2 ਹੈ, ਨੋਨ ਮੈਡੀਕਲ ਕੀਤੀ ਹੋਣੀ ਚਾਹੀਦੀ ਹੈ। ਇਹ ਯੋਗਤਾ ਤੋਂ ਬਾਅਦ ਕੀ ਹੈ, ਤੁਹਾਡਾ ਆਪਣੇ ਐਡਮਿਸ਼ਨ ਹੁੰਦੀ ਹੈ, ਠੀਕ ਹੈ। ਪਟਿਆਲਾ ਐਵੀਏਸ਼ਨ ਕਲੱਬ, ਇਹ ਇੰਦਰਾ ਗਾਂਧੀ ਰਾਸ਼ਟਰੀ ਉਡਾਨ academy, National Flying Training Institute, ਠੀਕ ਹੈ, ਇਹ ਤਾਂ ਸਰਕਾਰੀ ਨੇ ਤੇ ਕੋਈ ਪ੍ਰਾਈਵੇਟ ਵੀ ਹੈਗੀਆਂ ਅਕੈਡਮੀਆਂ। ਇੱਥੇ ਐਡਮਿਸ਼ਨ ਵਾਸਤੇ ਟੈਸਟ ਲਿਆ ਜਾਂਦਾ ਤੇ ਮੈਡੀਕਲ ਵੀ ਕਰਵਾਏ ਜਾਂਦੇ ਨੇ, ਠੀਕ ਹੈ। ਕਲਾਸ 2 ਮੈਡੀਕਲ, ਠੀਕ ਹੈ, ਇਹ ਸ਼ੁਰੂਆਤੀ ਪੜਾਅ ਹੈ, ਠੀਕ ਹੈ। ਕਲਾਸ 1 ਮੈਡੀਕਲ ਕੀ ਹੈ? ਇਹ ਜਦੋਂ ਕਮਰਸ਼ੀਅਲ ਪਾਇਲਟ, ਜਦੋਂ ਕੀ ਹੈ, ਜਹਾਜ਼ ਉਡਾਉਣੇ ਨੇ, ਠੀਕ ਹੈ, ਫਲਾਈਟਾਂ ਇੱਕ ਦੇਸ਼ ਤੋਂ ਦੂਜੇ ਦੇਸ਼ ਲੈ ਕੇ ਜਾਣੀਆਂ ਨੇ, ਉਦੋਂ ਪਾਇਲਟ ਬਣਨਾ ਹੈਗਾ ਤਾਂ ਇਹ ਮੈਡੀਕਲ ਕਲੀਅਰ ਕਰਨਾ ਪੈਂਦਾ, ਠੀਕ ਹੈ। ਇਹ ਸਿਰਫ ਕੀ ਜਿਹੜੇ DGCA, Director General of Civil Aviation ਹੈ, ਉਹਦੇ ਜਿਹੜੇ ਮਾਨਤਾ ਪ੍ਰਾਪਤ ਹਸਪਤਾਲ ਨੇ, ਉੱਥੋਂ ਹੀ ਹੁੰਦਾ ਹੈਗਾ, ਠੀਕ ਹੈ। ਜਦੋਂ ਤੁਹਾਡਾ ਜਿਹੜੇ ਸਕੂਲ ਨੇ, ਠੀਕ ਹੈ, ਇੱਥੇ ਐਡਮਿਸ਼ਨ ਲੈ ਲਈ, ਐਡਮਿਸ਼ਨ ਤੋਂ ਬਾਅਦ ਕੀ ਤੁਹਾਨੂੰ ਇੱਕ ਲਾਇਸੈਂਸ ਮਿਲਦਾ ਹੈਗਾ, ਠੀਕ ਹੈ। ਲਾਇਸੈਂਸ ਪਹਿਲਾਂ ਮਿਲਦਾ ਸਟੂਡੈਂਟ ਪਾਇਲਟ ਲਾਇਸੈਂਸ, ਠੀਕ ਹੈ। ਇਹ ਸਿਖਲਾਈ ਜਦੋਂ ਤੁਸੀਂ ਕਰ ਰਹੇ ਹੋ, ਠੀਕ ਹੈ, ਸਿਖਲਾਈ ਤੁਹਾਡੀ ਪੂਰੀ ਹੋ ਗਈ, ਉਦੋਂ ਮਿਲੇਗਾ, ਠੀਕ ਹੈ। PPL private licence, ਇਹ ਜਦੋਂ ਤੁਸੀਂ 40-50 ਘੰਟੇ ਦੀ ਉਡਾਨ ਕੀ ਹੈ ਚਲਾ ਲਈ, ਠੀਕ ਹੈ, ਫਲਾਈਟ ਚਲਾ ਲਈ, ਉਸ ਤੋਂ ਬਾਅਦ ਤੁਹਾਨੂੰ ਦਿੱਤਾ ਜਾਏਗਾ। ਕਮਰਸ਼ੀਅਲ ਪਾਇਲਟ ਇਹ ਕੀ ਹੈ, ਜਦੋਂ ਤੁਸੀਂ 2 ਘੰਟੇ ਦੀ ਉਡਾਨ ਭਰ ਲਈ, ਉਸ ਤੋਂ ਬਾਅਦ ਹੀ ਮਿਲਦਾ ਹੈਗਾ, ਠੀਕ ਹੈ। ਤੇ DGCA ਕੀ ਹੈ, ਲਿਖਤੀ ਪ੍ਰੀਖਿਆਵਾਂ ਵੀ ਲੈਂਦੀ ਹੈ, ਠੀਕ ਹੈ, ਕਿ ਆਪਣੇ ਇਹ ਪ੍ਰੀਖਿਆਵਾਂ ਵੀ ਪਾਸ ਕਰਨੀਆਂ ਪੈਂਦੀਆਂ, ਫਿਰ ਹੀ CPL ਮਿਲਦਾ ਹੈਗਾ, ਠੀਕ ਹੈ। ਏਅਰ ਰੈਗੂਲੇਸ਼ਨ ਇਹ ਸਿਲੇਬਸ ਹੈ, ਠੀਕ ਹੈ। ਇਹ ਪੜ੍ਹਨਾ ਪੈਂਦਾ ਇਹਨੂੰ ਪੜ੍ਹ ਕੇ ਤੇ ਪ੍ਰੀਖਿਆ ਜਿਹੜੀ DGCA ਲੈਂਦੀ ਉਹ ਪਾਸ ਕਰਨੀ ਪੈਂਦੀ, ਫਿਰ CPL ਮਿਲਦਾ ਹੈਗਾ, ਠੀਕ ਹੈ। ਖਰਚਾ ਕਿੰਨਾ ਆਉਂਦਾ? ਲਗਭਗ 45 ਤੋਂ 80 ਲੱਖ, ਠੀਕ ਹੈ। ਜਿਹੜੀ ਪੰਜਾਬ ਵਿੱਚ ਅਕੈਡਮੀ ਹੈ ਪਟਿਆਲਾ ਐਵੀਏਸ਼ਨ ਕਲੱਬ, ਇੱਥੇ 50 ਲੱਖ ਆਉਂਦਾ ਤੇ ਜਿਹੜੀ 25 ਲੱਖ ਰੁਪਈਆ ਸਰਕਾਰ ਦਿੰਦੀ ਹੈ, ਠੀਕ ਹੈ। ਅੱਗੇ ਚੱਲਦੇ ਹਾਂ। ਭਾਰਤ ਦੇ ਰਾਸ਼ਟਰੀ ਗੀਤ Vande Matram ਨੂੰ ਬੰਗਾਲੀ ਲੇਖਕ ਬੰਕਿਮ ਚੰਦਰ ਚੱਟੋਪਾਧਿਆਏ ਦੁਆਰਾ ਲਿਖਿਆ ਗਿਆ। ਉਹਨਾਂ ਨੇ ਇਸ ਗੀਤ ਨੂੰ ਆਪਣੇ ਨਾਵਲ ਆਨੰਦ ਮਠ ਵਿੱਚ ਸ਼ਾਮਲ ਕੀਤਾ। ਜਿਹੜਾ ਇਹਨਾਂ ਦਾ ਨਾਵਲ ਆਨੰਦ ਮਠ ਸੀ, ਉਹ ਉਸ ਦੀ ਪ੍ਰਕਾਸ਼ਨਾ 1882 ਵਿੱਚ ਹੋਈ। ਜਿਹੜਾ ਨਾਵਲ ਆਨੰਦ ਮਠ ਹੈ, ਇਸ ਤੇ ਫਿਲਮ ਵੀ ਬਣੀ ਹੋਈ ਹੈ। ਇਹਦੀ ਕਹਾਣੀ ਕੀ ਹੈ, ਥੋੜ੍ਹੀ ਜਿਹੀ ਆਪਾਂ ਜ਼ਿਕਰ ਕਰਦੇ ਹਾਂ। ਇਸ ਦੀ ਕਹਾਣੀ ਇੱਕ ਸਾਧੂ ਸਮੂਹ ਤੋਂ ਸ਼ੁਰੂ ਹੁੰਦੀ ਹੈ, ਠੀਕ ਹੈ, ਜੋ ਕਿ ਇਹ ਆਪਣੇ ਆਪ ਨੂੰ ਭਾਰਤ ਮਾਤਾ ਦੀ ਕੀ ਸੰਤਾਨ ਕਹਿੰਦੇ ਨੇ। ਉਹਨਾਂ ਦਾ ਆਗੂ ਦਾ ਨਾਂ ਕੀ ਹੈ? ਸਤਿਆਨੰਦ, ਠੀਕ ਹੈ। ਸਤਿਆਨੰਦ ਨੂੰ ਜਿਹੜਾ ਨਵਾਬ ਹੈ, ਉਹ ਸਤਿਆਨੰਦ ਨੂੰ ਨਵਾਬ ਨੇ ਕੀ ਹੈ ਜੇਲ੍ਹ ਵਿੱਚ ਡੱਕ ਦਿੱਤਾ ਹੈ, ਜੇਲ੍ਹ ਵਿੱਚ ਬੰਦ ਕਰ ਦਿੱਤਾ। ਜਿਹੜੇ ਸਾਧੂ ਨੇ ਉਹ ਆਪਣੇ ਗੁਰੂ ਜਿਹੜਾ ਹੈਗਾ ਉਹਨਾਂ ਦਾ ਸਤਿਆਨੰਦ, ਉਹਨੂੰ ਮੁਕਤ ਕਰਾਉਣ ਦੀ ਕੀ ਹੈ ਪ੍ਰਤੀਗਿਆ ਕਰਦੇ ਨੇ, ਠੀਕ ਹੈ। ਤੇ ਜਿਹੜੇ ਮੁਸਲਮਾਨ ਨਵਾਬ ਹੈ ਉਹਦੇ ਵਿਰੁੱਧ ਕੀ ਹੈ ਲੜਦੇ ਦਿਖਾਇਆ ਗਿਆ ਸਾਧੂਆਂ ਨੂੰ, ਠੀਕ ਹੈ ਜੀ। ਨਾਵਲ ਵਿੱਚ ਜਿਹੜੇ ਸਾਧੂ ਹੁੰਦੇ ਨੇ ਉਹ Vande Matram, ਹਰੇ ਮੁਰਾਰੇ, ਦੁਰਗਾ ਵਰਗੇ ਕੀ ਹੈ ਇਹ ਇਸ ਤਰ੍ਹਾਂ ਦੇ ਹਿੰਦੂ ਨਾਅਰੇ ਲਾਉਂਦੇ ਨੇ, ਜੈਕਾਰੇ ਛੱਡਦੇ ਨੇ, ਠੀਕ ਹੈ। ਉਹਨਾਂ ਦੇ ਨਾਮ ਹੀ ਕੀ ਹੈ ਹਿੰਦੂ ਪਾਤਰਾਂ ਵਰਗੇ ਹੁੰਦੇ ਨੇ, ਜਿਵੇਂ ਸਵਾਮੀ ਬ੍ਰਹਮਚਾਰੀ, ਜੀਵਾਨੰਦ, ਇਸ ਤਰ੍ਹਾਂ ਦੇ, ਠੀਕ ਹੈ। ਨਾਵਲ ਦੇ ਅੰਤ ਵਿੱਚ ਕੀ ਹੈ ਅੰਗਰੇਜ਼ਾਂ ਦੀ ਵਡਿਆਈ ਕੀਤੀ ਗਈ ਹੈ, ਪਰੰਤੂ ਕੀ ਹੈ ਮੁਸਲਮਾਨਾਂ ਦੀ ਖਿਲਾਫਤ ਕੀਤੀ ਗਈ ਹੈ, ਠੀਕ ਹੈ। ਹੋਰ ਕੀ ਇਸ ਨਾਵਲ ਵਿੱਚ ਵੱਲੋਂ ਕੀ ਹੈ ਮੁਸਲਮਾਨਾਂ ਵੱਲੋਂ ਜਿਹੜੇ ਕੀਤੇ ਗਏ ਅੱਤਿਆਚਾਰ ਹੈ ਉਹਨਾਂ ਨੂੰ ਵੀ ਦਿਖਾਇਆ ਗਿਆ ਹੈ। ਜਿਹੜਾ Vande Matram ਗੀਤ ਹੈ, ਇਸ ਨੇ ਭਾਰਤ ਦੀ ਜਿਹੜੀ ਸੁਤੰਤਰਤਾ ਸੰਗਰਾਮ ਦੀ ਲੜਾਈ ਹੈ ਉਸ ਵਿੱਚ ਅਹਿਮ ਭੂਮਿਕਾ ਨਿਭਾਈ, ਠੀਕ ਹੈ। ਨੋਬਲ ਪੁਰਸਕਾਰ ਜੇਤੂ ਰਵਿੰਦਰਨਾਥ ਟੈਗੋਰ ਨੇ ਵੀ ਇਸ ਗੀਤ ਨੂੰ 1896 ਵਿੱਚ ਗਾਇਆ। ਲਾਲਾ ਲਾਜਪਤ ਰਾਏ ਨੇ ਕੀ ਹੈ ਲਾਹੌਰ ਤੋਂ ਜਿਹੜਾ ਆਪਣਾ Vande Matram ਨਾਂ ਦਾ ਇੱਕ ਰਸਾਲਾ ਵੀ ਛਾਪਿਆ। ਸੁਭਾਸ਼ ਚੰਦਰ ਬੋਸ ਨੇ ਜਿਹੜੀ ਇੰਡੀਅਨ ਨੈਸ਼ਨਲ ਆਰਮੀ ਬਣਾਈ ਸੀ, ਆਜ਼ਾਦ ਹਿੰਦ ਫੌਜ, ਉਹਨਾਂ ਦਾ ਜਿਹੜਾ ਮੁੱਖ ਗੀਤ ਸੀ ਉਹ ਵੀ ਕੀ ਹੈ Vande Matram ਨੂੰ ਬਣਾਇਆ। ਇਸ ਗੀਤ ਦਾ ਕੀ ਕੁਝ ਮੁਸਲਮਾਨ ਆਗੂਆਂ ਨੇ ਕੀ ਵਿਦਰੋਹ ਕੀਤਾ। ਇਕੱਲੇ ਮੁਸਲਮਾਨਾਂ ਨੇ ਨਹੀਂ, ਸਗੋਂ ਕਿ ਬੋਧੀ, ਜੈਨ, ਜਿਹੜੇ ਸਿੱਖ ਭਾਈਚਾਰੇ ਦੇ ਲੋਕ ਸੀਗੇ, ਸੰਗਠਨ ਸੀਗੇ, ਉਹਨਾਂ ਵੀ ਇਸ ਦਾ ਵਿਰੋਧ ਕੀਤਾ।
ਇਸ ਵਿਰੋਧ ਦੇ ਬਦੌਲਤ ਕੀ ਇੰਡੀਅਨ ਨੈਸ਼ਨਲ ਕਾਂਗਰਸ ਨੇ 1937 ਵਿੱਚ ਕੋਲਕਾਤਾ ਵਿਖੇ ਜਿਹੜਾ ਸੈਸ਼ਨ ਹੋਇਆ ਸੀ ਨਹਿਰੂ ਜੀ ਦੀ ਪ੍ਰਧਾਨਗੀ ਹੇਠ, ਉਸ ਵਿੱਚ ਮਤਾ ਪਾਸ ਕੀਤਾ ਕਿ ਇਸ ਦੇ ਜਿਹੜੇ ਪਹਿਲੇ ਦੋ ਪੈਰੇ ਨੇ ਉਸ ਨੂੰ ਕੀ ਹੈ ਨੈਸ਼ਨਲ ਗੀਤ ਵਜੋਂ, ਰਾਸ਼ਟਰੀ ਗੀਤ ਵਜੋਂ ਅਧਿਕਾਰਤ ਤੌਰ ਤੇ ਅਪਣਾਇਆ ਗਿਆ। ਮੂਲ ਭਾਸ਼ਾ ਵਿੱਚ ਇਹ ਜਿਹੜਾ ਗੀਤ ਹੈ ਸੰਸਕ੍ਰਿਤ ਤੇ ਬੰਗਾਲੀ ਵਿੱਚ ਲਿਖਿਆ ਗਿਆ, ਠੀਕ ਹੈ। ਇਹਦਾ ਮਤਲਬ ਕੀ ਹੈ? Vande Matram, ਠੀਕ ਹੈ, ਸੁਜਲਾਮ ਸੁਫਲਾਮ, ਠੀਕ ਹੈ, ਮਲਯਮ ਸੀਤਲਾਮ, ਭਾਵ ਇਹ ਮਾਤ ਭੂਮੀ ਅਸੀਂ ਤੈਨੂੰ ਸਾਰੇ ਪ੍ਰਣਾਮ ਕਰਦੇ ਹਾਂ, ਤੇਰੇ ਮਿੱਠੇ ਤੇ ਪਾਵਨ ਜਿਹੜੇ ਪਾਵਨ ਪਾਣੀ, ਸਵਾਦਲੇ ਫਲ, ਚੰਦਨ ਜਿਹੀਆਂ ਖੁਸ਼ਬੂਦਾਰ ਠੰਡੀਆਂ ਹਵਾਵਾਂ, ਇਹਨਾਂ ਦੀ ਅਸੀਂ ਕੀ ਹੈ ਆਨੰਦ ਮਾਣ ਰਹੇ ਹਾਂ, ਅਸੀਂ ਤੈਨੂੰ ਨਮਸਕਾਰ ਕਰਦੇ ਹਾਂ। ਭਾਵ ਕਿ ਜਿਹੜੀ ਬੰਗਾਲ ਦੀ ਧਰਤੀ ਹੈ ਉਹਨੂੰ ਨਮਸਕਾਰ ਕੀਤਾ ਗਿਆ। 1905 ਵਿੱਚ ਜਦੋਂ ਲਾਰਡ ਕਰਜ਼ਨ ਨੇ ਬੰਗਾਲ ਦਾ ਬਟਵਾਰਾ ਕੀਤਾ ਤਾਂ ਇਹ ਗੀਤ ਕੀ ਇੱਕ ਵਿਦਰੋਹ ਵਜੋਂ ਕੀ ਹੈ ਗਾਇਆ ਗਿਆ। ਲਾਰਡ ਕਰਜ਼ਨ ਨੇ ਫਿਰ ਕੀ ਇਹ ਗੀਤ ਤੇ ਕੀ ਹੈ ਪਾਬੰਦੀ ਵੀ ਲਗਾਈ, ਠੀਕ ਹੈ। ਫਿਰ ਕੀ ਹੈ ਇਹ ਗੀਤ ਨੂੰ 1950 ਵਿੱਚ Vande Matram ਨੂੰ ਕੌਮੀ ਗੀਤ ਵੀ ਐਲਾਨਿਆ ਗਿਆ, ਠੀਕ ਹੈ। ਜਿਹੜੀ 150ਵੀਂ ਵਰ੍ਹੇਗੰਢ ਹੈ ਇਸ ਗੀਤ ਦੀ, ਇਸ ਦੇਸ਼ ਵਾਸੀਆਂ ਲਈ ਇੱਕ ਚੰਗਾ ਸਮਾਂ ਸੀਗਾ, ਅਹਿਮ ਮੌਕਾ ਤੇ ਮੇਲ ਸੀਗੀ ਵੀ ਇਸ ਤੇ ਚਰਚਾ ਕੀਤੀ ਜਾਵੇ। ਪਰੰਤੂ ਕਿ ਜਿਹੜੇ ਸਾਡੇ ਸਿਆਸੀ ਨੇਤਾਵਾਂ ਨੇ ਉਹ ਆਪਣੇ ਪਾਰਟੀ ਦੀ ਜਿਹੜੀ ਨਿੱਜੀ ਸਵਾਰਥ ਨੇ ਉਹਨਾਂ ਤੋਂ ਉੱਪਰ ਨਹੀਂ ਉੱਠ ਸਕੇ ਤੇ ਉਹੀ ਪੁਰਾਣੀਆਂ ਗੱਲਾਂ ਕਰਨ ਲੱਗ ਪਏ ਕਿ ਵੀ Vande Matram ਨੂੰ ਤੋੜਤਾ, ਭੰਨਤਾ, ਠੀਕ ਹੈ। ਜਦੋਂ ਸੰਸਦ ਵਿੱਚ ਬਹਿਸ ਵੀ ਹੋ ਰਹੀ ਸੀ ਤਾਂ ਇਸ ਤੇ ਕੀ ਹੈ ਉਹੀ ਸਿਆਸਤ ਕੀਤੀ ਗਈ। ਲੇਖਕ ਇਹ ਕਹਿ ਰਹੇ ਨੇ ਕਿ ਇਸ ਤੇ ਸਿਆਸਤ ਨਹੀਂ ਹੋਣੀ ਚਾਹੀਦੀ, ਇਸ ਤੇ ਜਿਹੜੇ ਚੰਗੀਆਂ ਗੱਲਾਂ ਨੇ ਉਸ ਨੂੰ ਕੀ ਸਾਨੂੰ ਸਮਝਣਾ ਚਾਹੀਦਾ, ਉਸ ਤੇ ਚਰਚਾ ਕਰਨੀ ਚਾਹੀਦੀ ਹੈ, ਠੀਕ ਹੈ ਜੀ। ਅੱਗੇ ਚੱਲਦੇ ਹਾਂ, ਧੰਨਵਾਦ ਜੀ। ਯੂਕਰੇਨ ਤੇ ਰੂਸ ਦੀ ਲੜਾਈ ਚੱਲਦੇ ਨੂੰ ਕਾਫੀ ਲੰਬਾ ਸਮਾਂ ਹੋ ਗਿਆ, ਠੀਕ ਹੈ। ਰੂਸ ਨੇ ਯੂਕਰੇਨ ਤੇ ਹਮਲਾ ਕੀਤਾ, ਉਹਦੀ ਜਿਹੜੀ ਬੰਦਰਗਾਹ ਓਡੇਸਾ ਕਿੱਥੇ ਹੈ, ਏਰੀ ਬੰਦਰਗਾਹ ਓਡੇਸਾ ਤੇ ਹਮਲਾ ਕੀਤਾ ਤੇ ਉਸ ਵਿੱਚ 8 ਜਣੇ ਹਲਾਕ ਹੋ ਗਏ ਨੇ, ਠੀਕ ਹੈ। ਇਹ ਰੂਸ ਹੈ ਤੇ ਯੂਕਰੇਨ ਹੈ। ਯੂਕਰੇਨ ਨੂੰ ਕਿਹੜੇ ਕਿਹੜੇ ਦੇਸ਼ ਹੋਰ ਸੀਮਾ ਲੱਗਦੀ ਹੈਗੀ ਹੈ, ਠੀਕ ਹੈ। ਮਾਲਡੋਵਾ, ਰੋਮਾਨੀਆ, ਠੀਕ ਹੈ, Hungary, Slovakia, Poland, Bulgaria, Belarus ਹੈ, ਠੀਕ ਹੈ। ਨੀਚੇ ਹੈ ਜੀ ਕਾਲਾ ਸਾਗਰ, ਬਲੈਕ ਸੀ। ਭਾਰਤ ਅਮਰੀਕਾ ਦਾ ਜਿਹੜਾ BlueBird satellite ਹੈ ਇਹਨੂੰ ਲਾਂਚ ਕਰਨ ਵਾਸਤੇ ਤਿਆਰ ਹੋ ਗਿਆ। ਜਿਹੜਾ BlueBird satellite ਹੈ ਇਸ ਨੂੰ LMV-3 heavy lift launch vehicle ਨਾਲ ਕੀ ਲਾਂਚ ਕੀਤਾ ਜਾਏਗਾ। ਜਿਹੜੀ ਇਸਰੋ ਦੀ ਨਿਊ ਸਪੇਸ ਇੰਡੀਆ ਲਿਮਟਿਡ ਹੈ, ਇਹ ਇਸ ਨੇ ਕੰਟਰੈਕਟ ਕੀਤਾ ਹੈ। ਜਿਹੜੀ NSIL ਹੈ ਇਹ ਇਸਰੋ ਦੀ ਇੱਕ ਕਮਰਸ਼ੀਅਲ ਆਰਮ ਹੈ, ਠੀਕ ਹੈ। ਇਸ ਤਰ੍ਹਾਂ ਦੇ ਜਿਹੜੇ ਕੰਟਰੈਕਟ ਹੈ ਇਹ NSIL ਹੀ ਕਰਦੀ ਹੈ, ਠੀਕ ਹੈ। ਇਹ ਸੈਟੇਲਾਈਟ ਨੂੰ ਲੋ ਅਰਥ ਆਰਬਿਟ ਵਿੱਚ ਭੇਜਿਆ ਜਾਏਗਾ। ਲੋ ਅਰਥ ਆਰਬਿਟ 160 ਕਿਲੋਮੀਟਰ ਤੋਂ 2000 ਕਿਲੋਮੀਟਰ ਤੱਕ ਹੁੰਦਾ ਹੈ।
ਅੱਗੇ USA ਨੇ ਸੀਰੀਆ ਵਿੱਚ ਜਿਹੜਾ ISI ਹੈ ਉਸ ਤੇ ਹਮਲੇ ਕੀਤੇ ਨੇ, ਹਵਾਈ ਹਮਲੇ ਕੀਤੇ ਨੇ। ਇਸ ਨੂੰ ਉਹਨਾਂ Operation Hawkeye ਦਾ ਨਾਂ ਦਿੱਤਾ ਹੈਗਾ, ਠੀਕ ਹੈ, Operation Hawkeye, ਠੀਕ ਹੈ ਜੀ। ਅੱਗੇ ਚੱਲਦੇ। ਧੰਨਵਾਦ ਜੀ, ਅੱਜ ਲਈ ਇੰਨਾ ਹੀ।